ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਪਿਆਰਿਓ? ਉਹ ਆਓ ਆਪਾਂ ਚੱਲੀਏ ਰਾਮਪੁਰੇ ਤੇ ਬਰਨਾਲੇ ਦੇ ਨਾ ਵਿਚਕਾਰ ਇੱਕ ਇਤਿਹਾਸਕ ਸਥਾਨ ਹੈ ਤੇ ਆਪਾਂ ਉੱਥੇ ਕਰਦੇ ਹਾਂ ਦਰਸ਼ਨ ਦਿਦਾਰੇ ਜਾ ਕੇ, ਤੁਹਾਨੂੰ ਕਰਾਉਣੇ ਤੇ ਇਸ ਤੋਂ ਜਾਣੂ, ਨਾਲੇ ਦੱਸਦੇ ਹਾਂ ਵੀ ਕਿਹੜਾ ਗੁਰਦੁਆਰਾ ਸਾਹਿਬ ਹੈ, ਕਿਹੜੇ ਗੁਰੂ ਆਏ ਸੀ। ਆਪਾਂ ਚੱਲ ਪਏ ਦਮਦਮਾ ਸਾਹਿਬ ਤੋਂ। ਦਮਦਮਾ ਸਾਹਿਬ ਤੋਂ ਆਪਾਂ ਬੈਠ ਕੇ ਗੱਡੀ 'ਚ ਤੇ ਆ ਗਏ ਖੰਡੇ ਵਾਲੇ ਚੌਂਕ ਤੇ। ਇਹ ਖੰਡੇ ਵਾਲਾ ਚੌਂਕ ਹੈ। ਖੰਡੇ ਵਾਲੇ ਚੌਂਕ ਨੂੰ ਕ੍ਰੋਸ ਕਰਦੇ ਆਪਾਂ ਪਹੁੰਚ ਗਏ ਮੌੜ। ਮੌੜ ਦਾ ਜਿਹੜਾ ਇਹ ਪੁਲ ਹੈ ਤਹਾਲਾ ਲੰਘ ਗਏ ਤੇ ਮੌੜ ਦੇ ਪੁਲ ਤੋਂ ਆਪਾਂ ਲੰਘ ਕੇ ਜਿਹੜਾ ਇੱਥੋਂ ਮਾਨਸਾ ਤੋਂ ਕੈਂਚੀਆਂ ਨੂੰ ਜਾਂਦਾ ਨਾ, ਮਾਨਸਾ ਕੈਂਚੀਆਂ ਤੋਂ ਬਠਿੰਡੇ ਵਾਲਾ ਰੋਡ, ਉਹ ਕ੍ਰੋਸ ਕਰ ਜਾਣਾ ਤੇ ਆਪਾਂ ਸਿੱਧੇ ਜਾਣਾ ਰਾਮਪੁਰੇ ਨੂੰ। ਤੇ ਆਪਾਂ ਇਹ ਚੌਂਕ ਕ੍ਰੋਸ ਕਰ ਗਏ। ਇਹ ਚੌਂਕ ਕ੍ਰੋਸ ਕਰਕੇ ਆਪਾਂ ਪਹੁੰਚ ਗਏ ਜੀ ਰਾਮਪੁਰੇ। ਰਾਮਪੁਰੇ ਜਾ ਰਹੇ, ਇਹ ਆ ਗਿਆ ਚੰਡੀਗੜ੍ਹ ਵਾਲਾ ਰੋਡ, ਜਾ ਰਹੇ ਨੇ ਮੂਹਰੇ ਆਪਣੇ ਟਰਾਲੇ ਤੇ ਹਾਈਵੇ ਇਹ ਵੱਡਾ ਜਿਹੜਾ ਬਠਿੰਡੇ ਤੋਂ ਚੰਡੀਗੜ੍ਹ ਨੂੰ ਜਾਂਦਾ ਹੈ ਤੇ ਲੁਧਿਆਣੇ ਨੂੰ ਵੀ ਸੜਕ ਤੇ ਜਾ ਸਕਦੇ ਹਾਂ। ਬਰਨਾਲੇ ਨੂੰ ਲੁਧਿਆਣੇ ਤੋਂ ਸਾਈਡ ਤੇ ਹੋ ਜਾਂਦੀ ਹੈ ਤੇ ਬਰਨਾਲੇ ਤੋਂ ਸੰਗਰੂਰ ਹੋ ਕੇ ਪਟਿਆਲਾ, ਚੰਡੀਗੜ੍ਹ ਵੀ ਪਹੁੰਚ ਜਾਂਦੀ ਹੈ ਇਹ ਸੜਕ। ਤੇ ਆਪਾਂ ਉਸ ਸਥਾਨ ਦੇ ਉੱਤੇ ਜਾਂਦੇ ਹਾਂ ਤੇ ਆਪਾਂ ਪਹੁੰਚ ਗਏ ਜੀ ਤਪਾ ਮੰਡੀ। ਇਹ ਆਪਾਂ ਤਪੇ ਵਾਲਾ ਪੁਲ ਚੜ੍ਹ ਗਏ। ਆਹ ਖੱਬੇ ਪਾਸੇ ਜਿਹੜੀ ਸੜਕ ਹੈ ਇਹ ਜਾਂਦੀ ਹੈ ਦਰਾਜ ਨੂੰ, ਉਹ ਡਿਊਟੀ ਬਣੀ ਹੋਈ ਦਰਾਜ ਵਾਲੀ ਗੁਰਦੁਆਰਾ ਸਾਹਿਬ ਦੀ। ਤੇ ਸੜਕ ਦੇ ਉੱਤੇ ਪੁਲਾਂ ਦੇ ਜਾਲ ਵਿਛੇ ਹੋਏ ਨੇ, ਕਿਤੇ ਕੋਈ ਰੇਲਵੇ ਫਾਟਕ ਨਹੀਂ ਆਉਂਦਾ, ਕਿਤੇ ਕੋਈ ਸੜਕ ਟੁੱਟੀ ਹੋਈ ਨਹੀਂ। ਤੇ ਇਹ ਆ ਗਿਆ ਉਸ ਥਾਂ ਜਿੱਥੇ ਆਪਾਂ ਜਾਣਾ ਹੈ, ਗੁਰਦੁਆਰਾ ਸੋਹੀਆਣਾ ਸਾਹਿਬ। ਖੱਬੇ ਪਾਸੇ ਆਪਾਂ ਹੁਣ ਮੁੜਨਾ ਤੇ ਆਪਾਂ ਕਰਨੇ ਆ ਦਰਸ਼ਨ ਦਿਦਾਰੇ ਵੀ ਇੱਥੇ ਕੀ ਇਤਿਹਾਸ ਹੈ ਤੇ ਕਿਹੜੇ ਇੱਥੇ ਗੁਰੂ ਸਾਹਿਬ ਜੀ ਪਹੁੰਚੇ ਸੀ, ਕਿਹੜੇ ਤੇ ਕਿੱਥੋਂ ਆਏ ਸੀ। ਤੁਸੀਂ ਹੈਰਾਨ ਹੋਵੋਗੇ, ਤੁਸੀਂ ਨਾ ਗੁਰਦੁਆਰਾ ਅੜੀਸਰ ਆ ਕੇ ਮੁੜ ਜਾਂਦੇ ਹੋ ਤੇ ਇੱਥੇ ਕੋਈ ਆਉਂਦਾ ਨਹੀਂ। ਤੇ ਇਤਿਹਾਸ ਦੇ ਵੀਡੀਓ ਦੇਖ ਕੇ ਨਾ ਅੱਗੇ ਵੀ ਤੁਸੀਂ ਜਾਣੂ ਕਰਾਇਓ ਸੰਗਤਾਂ ਨੂੰ। ਜਦੋਂ ਤੁਸੀਂ ਅੜੀਸਰ ਗੁਰਦੁਆਰਾ ਸਾਹਿਬ ਆਉਂਦੇ ਹੋ ਬਰਨਾਲੇ ਦੇ ਨੇੜੇ ਹੰਡਿਆਏ ਕੋਲੇ, ਤਾਂ ਇਸ ਥਾਂ ਤੇ ਵੀ ਤੁਸੀਂ ਜ਼ਰੂਰ ਗੁਰੂ ਦੇ ਦਰਸ਼ਨ ਕਰਕੇ ਜਾਇਆ ਕਰੋ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ, ਕਰਦੇ ਹਾਂ ਦਰਸ਼ਨ ਦਿਦਾਰੇ। ਇਹ ਆ ਗਿਆ ਗੁਰਦੁਆਰਾ ਸਾਹਿਬ ਸੋਹੀਆਣਾ ਸਾਹਿਬ। ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਨਾ ਮਾਲਵੇ ਦੇ ਵਿੱਚ ਪ੍ਰਚਾਰ ਕਰਦੇ ਸੀ, ਸੰਗਤਾਂ ਨੂੰ ਤਾਰਦੇ ਸੀ, ਨਗਰ ਨਗਰ ਪਿੰਡ ਪਿੰਡ ਜਾਂਦੇ ਸੀ, ਤਾਂ ਗੁਰੂ ਸਾਹਿਬ ਜੀ ਨਗਰ ਹੰਡਿਆਏ ਤੋਂ ਅੱਗੇ ਧੌਲੇ ਦੀ ਜੂਹ ਵਿੱਚ ਪ੍ਰਵੇਸ਼ ਕਰ ਗਏ ਤੇ ਘੋੜੇ ਨੂੰ ਅੱਗੇ ਜਾਣ ਦੀ, ਜਦੋਂ ਅੱਗੇ ਨਾ ਅੱਗੇ ਤੁਰਿਆ ਤਾਂ ਘੋੜੇ ਨੇ ਅੜੀ ਕਰ ਲਈ। ਜਦੋਂ ਦੇਖਿਆ ਵੀ ਉੱਥੇ ਤਮਾਕੂ ਦਾ ਖੇਤ ਸੀ, ਤਾਂ ਗੁਰੂ ਸਾਹਿਬ ਜੀ ਨੇ ਘੋੜੇ ਦੀਆਂ ਲਗਾਮਾਂ ਢਿੱਲੀਆਂ ਛੱਡ ਦਿੱਤੀਆਂ। ਤਾਂ ਗੁਰਦੁਆਰਾ ਨਾ ਇਸ ਪਿੰਡ ਵੱਲ ਨੂੰ ਆ ਗਿਆ ਜੀ, ਇਸ ਪਿੰਡ ਵੱਲ ਨੂੰ ਚੱਲ ਪਿਆ। ਪਿੰਡ ਦਾ ਨਾਂ ਸੀ ਸੋਹੀਵਾਲ, ਬ ਲਿਖਿਆ ਵੀ ਹੈ ਤੇ ਆਉਂਦਾ ਇਤਿਹਾਸ ਦੇ ਵਿੱਚ, ਸੋਹੀਵਾਲ ਕਹਿਤ ਹੈ ਨਾਮ ਉਤਰੇ ਤਹਾਂ ਸੁਚੇਤਾ ਕੀਨ। ਇਸ ਸਥਾਨ ਤੇ ਗੁਰੂ ਜੀ ਨੇ ਬਿਕਰਮੀ ਸੰਮਤ ਸਤਾਰਾਂ ਸੌ ਬਾਈ ਪੋਹ ਮਹੀਨੇ ਵਿੱਚ ਸੋਲਾਂ ਸੌ ਪੈਂਹਠ ਈਸਵੀ ਨੂੰ ਚਰਨ ਪਾਏ। ਇਸ ਸਥਾਨ ਤੇ ਆ ਕੇ ਗੁਰੂ ਜੀ ਨੇ ਕਰੀਰ ਨਾਲ ਘੋੜਾ ਬੰਨ੍ਹਤਾ, ਜਿਹੜਾ ਤੁਸੀਂ ਆਹ ਦੇਖੋਗੇ ਇਧਰ ਸੱਜੇ ਪਾਸੇ ਹੈ। ਦੁਬਾਰਾ ਦਰਸ਼ਨ ਕਰਾਂਗੇ, ਪਹਿਲਾਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਤੇ ਫਿਰ ਉਸ ਕਰੀਰ ਦੇ ਵੀ ਆਪਾਂ ਕਰਦੇ ਹਾਂ ਦਰਸ਼ਨ ਦਿਦਾਰੇ। ਉਹ ਦੇਖੋ ਜਿਹੜੇ ਸਾਹਮਣੇ ਦੋ ਕਰੀਰ ਨੇ, ਉਹ ਸਾਹਮਣੇ ਜਿਹੜੇ ਦੀਂਹਦੇ ਨੇ ਸੱਜੇ ਪਾਸੇ, ਇਹ ਦੋ ਕਰੀਰ ਨੇ ਜਿੱਥੇ ਇੱਥੇ ਗੁਰੂ ਸਾਹਿਬ ਜੀ ਨੇ ਘੋੜਾ ਬੰਨ੍ਹਤਾ ਅਤੇ ਇੱਥੇ ਪੰਜ ਇਸ਼ਨਾਨਾ ਕੀਤਾ। ਤੇ ਉਹ ਛੱਪੜੀ ਵੀ ਹੈ ਬਾਹਰ। ਆਪਾਂ ਦਰਬਾਰ ਸਾਹਿਬ ਤੋਂ ਜਾ ਕੇ ਪਹਿਲਾਂ ਆਪਾਂ ਦਰਬਾਰ ਸਾਹਿਬ ਦੇਖੀਏ, ਬਹੁਤ ਹੀ ਸੁੰਦਰ ਬਣਿਆ ਹੋਇਆ, ਛੋਟੀ ਜਿਹੀ ਬਿਲਡਿੰਗ ਹੈ, ਬੜੀ ਮਨਮੋਹਕ ਤੇ ਸੋਹਣੀ ਬਿਲਡਿੰਗ ਬਣੀ ਹੋਈ ਹੈ ਦਰਬਾਰ ਸਾਹਿਬ ਦੀ, ਤੇ ਆਨੰਦ ਆਉਂਦਾ ਜੀ ਆ ਕੇ ਇੱਥੇ। ਜ਼ਰੂਰ ਦਰਸ਼ਨ ਕਰਿਓ ਜਦੋਂ ਤੁਸੀਂ ਅੜੀਸਰ ਆਓ। ਤਾਂ ਗੁਰੂ ਸਾਹਿਬ ਜੀ ਨੇ ਇੱਥੇ ਦੁਪਹਿਰਾ ਕੱਟਿਆ, ਪੰਜ ਇਸ਼ਨਾਨਾ ਕੀਤਾ ਤੇ ਪਿੰਡ ਵਾਲਿਆਂ ਨੇ ਗੁਰੂ ਜੀ ਦੀ ਸੇਵਾ ਨਹੀਂ ਕੀਤੀ। ਗੁਰੂ ਜੀ ਨੇ ਪਿੰਡ ਦੇ ਲੋਕਾਂ ਨੂੰ ਪਿੰਡ ਦਾ ਨਾਮ ਪੁੱਛਿਆ ਤਾਂ ਪਤਾ ਲੱਗਿਆ ਕਿ ਇਸ ਪਿੰਡ ਨੂੰ ਸੋਹੀਵਾਲ ਕਹਿੰਦੇ ਨੇ। ਉਸ ਤੋਂ ਬਾਅਦ ਗੁਰੂ ਜੀ ਨੇ ਬਚਨ ਕੀਤਾ, ਨਾ ਸੋਹੀ ਨਾ ਮੋਹੀ, ਇਹ ਹੋਸੀ ਥੇਹੀ ਥੇਹੀ, ਇਹ ਹੋਸੀ ਮਿਰਗਾਂ ਦੀ ਠੇਹੀ। ਤੇ ਉਹ ਹੁਣ ਇਹ ਜਿਹੜੀ ਥਾਂ ਹੈ, ਇੱਥੇ ਆਲੇ ਦੁਆਲੇ ਕੋਈ ਨਗਰ ਨਹੀਂ, ਕੋਈ ਪਿੰਡ ਨਹੀਂ। ਆ ਤੁਸੀਂ ਕੰਧ ਦੇ ਪਰਲੇ ਪਾਸੇ ਦੇਖੋ, ਇਹ ਖੇਤਾਂ ਦੇ ਵਿੱਚ ਦਰਬਾਰ ਸਾਹਿਬ ਹੈ। ਇਹ ਪਿੰਡ ਇੱਥੇ ਫਿਰ ਥੇਹ ਬਣ ਗਿਆ ਸੀ। ਤੇ ਗੁਰੂ ਜੀ ਨੇ ਇਸ ਗੱਲ ਦੇ ਪਿੰਡ ਵਾਸੀਆਂ ਨੂੰ ਪਤਾ ਤਾਂ ਲੱਗਿਆ ਜਦੋਂ ਵੀ ਗੁਰੂ ਸਾਹਿਬ ਜੀ ਨੇ ਸਾਨੂੰ ਬਚਨ ਕਰਤੇ ਇਹ ਥੇਹ ਹੋਣ ਦੇ, ਤਾਂ ਸ ਪਿੰਡ ਦੀਆਂ ਸੰਗਤਾਂ ਗੁਰੂ ਗੁਰੂ ਸਾਹਿਬ ਜੀ ਲਈ ਦਰਸ਼ਨਾਂ ਲਈ ਅਨੇਕਾਂ ਭਟਾਵਾਂ ਲੈ ਕੇ ਆਈਆਂ, ਦਰਸ਼ਨ ਕੀਤੇ ਤੇ ਗੁਰੂ ਜੀ ਨੂੰ ਬਚਨ ਕੀਤਾ ਜੋ ਸੰਗਤਾਂ ਇੱਥੇ ਸ਼ਰਧਾ ਭਾਵਨਾ ਨਾਲ ਆਉਣਗੀਆਂ। ਫਿਰ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ ਵੀ ਜਿਹੜੀਆਂ ਇੱਥੇ ਭਾਈ ਸ਼ਰਧਾ ਭਾਵਨਾ ਨਾਲ ਆਉਣਗੀਆਂ, ਇਸ ਛਪੜੀ ਦੇ ਵਿੱਚ ਜਿਹੜਾ ਤੁਸੀਂ ਇਹ ਸਰੋਵਰ ਦੇਖਿਆ, ਇੱਥੇ ਤੁਸੀਂ ਇਸ਼ਨਾਨ ਕਰੋਗੇ ਭਾਈ ਛਪੜੀ ਦੇ ਵਿੱਚ ਆ ਕੇ, ਤਾਂ ਇਸ ਜਗ੍ਹਾ 'ਤੇ ਤੁਹਾਡੇ ਜਿਹੜੇ ਹੈਗੇ ਨੇ ਮਨੋਕਾਮਨਾ ਪੂਰੀਆਂ ਹੋਣਗੀਆਂ। ਤੋਂ ਇੱਥੇ ਛਪੜੀ ਦਾ ਜਿਹੜਾ ਉਹ ਸਰੋਵਰ ਬਣਿਆ ਹੋਇਆ, ਇਸ ਸਥਾਨ 'ਤੇ ਹਰ ਮਹੀਨੇ ਮੱਸਿਆ ਤੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ। ਗੁਰੂ ਜੀ ਦੀ ਆਦਮ ਆਮਦ ਦੇ ਉੱਤੇ ਇੱਥੇ ਆਉਣ ਦੀ ਖੁਸ਼ੀ ਦੇ ਵਿੱਚ ਸਾਲਾਨਾ ਜੋੜ ਮੇਲਾ ਬਾਰਾਂ, ਤੇਰਾਂ, ਚੌਦਾਂ ਜਨਵਰੀ ਨੂੰ, ਉਨੱਤੀ, ਤੀਹ ਪੋਹ ਤੇ ਇੱਕ ਮਾਘ ਨੂੰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ। ਇੱਥੇ ਕਾਰ ਸੇਵਾ ਵਾਲਾ ਦਾ ਪ੍ਰਬੰਧ ਹੈ, ਨਾਲ ਨਾਲ ਲੋਕਲ ਕਮੇਟੀ ਵੀ ਹੈ, ਲੰਗਰਾਂ ਦੇ ਵਧੀਆ ਪ੍ਰਬੰਧ ਕੀਤੇ ਗਏ ਨੇ। ਸੋ ਬੇਨਤੀ ਹੈ ਵੀ ਇਹ ਇਤਿਹਾਸ ਹੈ, ਜਦੋਂ ਵੀ ਤੁਸੀਂ ਤੁਸੀਂ ਅੜੀਸਰ ਗੁਰਦੁਆਰਾ ਸਾਹਿਬ ਆਓ ਤਾਂ ਇਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਤੁਸੀਂ ਕਰਿਓ, ਕਿਉਂਕਿ ਉਸ ਸਥਾਨ 'ਤੇ ਗੁਰੂ ਸਾਹਿਬ ਜੀ ਦੇ ਘੋੜੇ ਨੇ ਅੜੀ ਕੀਤੀ ਸੀ ਤਾਂ ਗੁਰੂ ਜੀ ਨੇ ਉਸ ਦੀਆਂ ਲਗਾਮਾਂ ਛੱਡਤੀਆਂ ਸੀ ਢਿੱਲੀਆਂ, ਤਾਂ ਉਹ ਇਸ ਪਿੰਡ ਆ ਗਿਆ। ਇਸ ਥਾਂ 'ਤੇ ਆ ਕੇ ਜੋ ਸੋਹੀਆਣਾ ਪਿੰਡ ਸੀਗਾ, ਇੱਥੇ ਗੁਰੂ ਸਾਹਿਬ ਜੀ ਨੇ ਆ ਕੇ ਸੰਗਤਾਂ ਦੀ ਸੇਵਾ ਨਹੀਂ ਕੀਤੀ, ਤਾਂ ਗੁਰੂ ਸਾਹਿਬ ਜੀ ਨੇ ਇਸ ਪਿੰਡ ਨੂੰ ਜੋ ਕਹਿ ਦਿੱਤਾ ਸੀ ਵੀ ਇਹ ਥੇਹ ਬਣ ਜੂਗੀ, ਤਾਂ ਉਹ ਅੱਜ ਇਸ ਤਰ੍ਹਾਂ ਇਸ ਦੇ ਆਲੇ ਦੁਆਲੇ ਕੋਈ ਰਿਹਾਇਸ਼ ਨਹੀਂ। ਇਹ ਮੇਨ ਜੀਟੀ ਰੋਡ 'ਤੇ ਪਿੰਡ ਹੈ ਖੱਬੇ ਪਾਸੇ। ਕਿਵੇਂ ਲੱਗੀ ਵੀਡੀਓ?